ਹੈਗੇ ਹੀ ਨਹੀਂ ਜਿੰਨਾ ਤੁਸੀਂ ਮੈਨੂੰ ਦੇ ਦਿੰਦੇ ਹੋ। ਔਖੇ ਸੌਖੇ ਵੇਲੇ ਤੁਸੀਂ ਮੇਰੀ ਬਾਂਹ ਫੜ ਕੇ ਰੱਖਦੇ ਹੋ। ਇਹ ਦੁਨੀਆ ਬਹੁਤ ਮਤਲਬੀ ਹੈ ਬਾਬਾ ਜੀ, ਪਰ ਤੁਸੀਂ ਮੈਨੂੰ ਕਦੀ ਡੋਲਣ ਨਹੀਂ ਦਿੱਤਾ, ਕਿਸੇ ਅੱਗੇ ਝੁਕਣ ਨਹੀਂ ਦਿੱਤਾ। ਮੇਰਾ ਰੋਮ ਰੋਮ ਤੁਹਾਡਾ ਸ਼ੁਕਰਗੁਜ਼ਾਰ ਹੈ ਬਾਬਾ ਜੀ। ਤੁਹਾਡੇ ਬਿਨਾਂ ਜ਼ਿੰਦਗੀ ਜੀਣੀ ਬਹੁਤ ਔਖੀ ਹੈ। ਮੇਰੀ ਤਾਂ ਜ਼ਿੰਦਗੀ ਹੀ ਤੁਸੀਂ ਹੋ ਬਾਬਾ ਜੀ। ਤੁਹਾਡਾ ਹੀ ਨਾਮ ਲੈ ਕੇ ਉੱਠੀਦਾ ਏ ਤੇ ਤੁਹਾਡਾ ਹੀ ਨਾਮ ਲੈ ਕੇ ਸੋਈਦਾ ਹੈ। ਬਸ ਇੰਨੀ ਕੁ ਕਿਰਪਾ ਰੱਖਣਾ, ਹਮੇਸ਼ਾ ਮੇਰੇ ਨਾਲ ਰਹਿਣਾ, ਮੈਨੂੰ ਕਦੇ ਵੀ ਇਕੱਲਾ ਨਾ ਛੱਡਣਾ। ਤੁਹਾਡਾ ਨਾਮ ਸਾਹਾਂ ਤੋਂ ਵੱਧ ਜ਼ਰੂਰੀ ਹੈ ਬਾਬਾ ਜੀ। ਜਿੱਥੇ ਤੁਹਾਡਾ ਨਾਮ ਨਹੀਂ ਬਾਬਾ ਜੀ, ਉੱਥੇ ਮੇਰੀ ਜ਼ਿੰਦਗੀ ਖਤਮ। ਬਾਬਾ ਜੀ, ਆਪਣਾ ਪਿਆਰ ਭਰਿਆ ਹੱਥ ਸਾਡੇ ਪਰਿਵਾਰ ਤੇ ਹਮੇਸ਼ਾ ਬਣਾਈ ਰੱਖਣਾ ਕਿ ਬਾਬਾ ਜੀ ਦੇ ਦਰ ਤੇ ਜਿਹੜਾ ਸੱਚੀ ਸ਼ਰਧਾ ਨਾਲ ਆਉਂਦਾ ਏ, ਜਿਹੜਾ ਆਪਣਾ ਸਾਫ਼ ਦਿਲ ਲੈ ਕੇ ਅਰਦਾਸ ਕਰਦਾ ਏ, ਉਹਦੀ ਅਰਦਾਸ ਉਸੇ ਵਕਤ ਹੀ ਪ੍ਰਵਾਨ ਹੋ ਜਾਂਦੀ ਹੈ, ਕਿਉਂਕਿ ਬਾਬਾ ਜੀ ਦਾ ਨਿਵਾਸ ਇੱਥੇ ਹੀ ਹੈ। ਹਾਜ਼ਰ ਨਾਜ਼ਰ ਸ਼ਕਤੀਆਂ ਪ੍ਰਤੱਖ ਹੈ। ਤੁਸੀਂ ਇੱਕ ਵਾਰੀ ਆਓ, ਸੱਚੀ ਸ਼ਰਧਾ ਨਾਲ ਆਓ। ਬਾਬਾ ਜੀ, ਮੈਂ ਇਹ ਸਾਰੇ ਆਸਰੇ ਛੱਡ ਕੇ ਤੁਹਾਡੇ ਕੋਲ ਆਇਆ ਹਾਂ। ਮੈਂ ਤੁਹਾਡੇ ਤੋਂ ਸਿਵਾਏ ਇਸ ਦੁਨੀਆ ਤੇ ਭਰੋਸਾ ਨਹੀਂ। ਦੁਨੀਆ ਨੇ ਮੈਨੂੰ ਠੋਕਰ ਮਾਰੀ ਆ, ਦੁਨੀਆ ਨੇ ਮੈਨੂੰ ਧੱਕੇ ਮਾਰੇ ਆ, ਪਰ ਮੈਨੂੰ ਤੁਹਾਡੇ ਤੇ ਬਹੁਤ ਭਰੋਸਾ ਹੈ ਬਾਬਾ ਜੀ। ਮੇਰੀ ਹਮੇਸ਼ਾ ਹੀ ਲਾਜ ਰੱਖਣਾ, ਕਦੇ ਵੀ ਕਿਸੇ ਸਾਹਮਣੇ ਨੀਵਾਂ ਨਾ ਪੈਣ ਦੇਣਾ। ਸੌਣ ਵੇਲੇ ਬਾਬਾ ਜੀ ਤੋਂ ਇਹੀ ਅਰਦਾਸ ਕਰਿਆ ਕਰੋ ਕਿ ਬਹੁਤ ਚੰਗਾ ਦਿਨ ਨਿਕਲਿਆ ਤੁਹਾਡਾ ਨਾਮ ਲੈ ਕੇ। ਤੁਸੀਂ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ। ਅਸੀਂ ਇੰਨੇ ਜੋਗੇ ਹੈਗੇ ਹੀ ਨਹੀਂ ਜਿੰਨਾ ਤੁਸੀਂ ਮੈਨੂੰ ਦੇ ਦਿੰਦੇ ਹੋ। ਔਖੇ ਸੌਖੇ ਵੇਲੇ ਤੁਸੀਂ ਮੇਰੀ ਬਾਂਹ ਫੜ ਕੇ ਰੱਖਦੇ ਹੋ। ਇਹ ਦੁਨੀਆ ਬਹੁਤ ਮਤਲਬੀ ਹੈ ਬਾਬਾ ਜੀ, ਪਰ ਤੁਸੀਂ ਮੈਨੂੰ ਕਦੀ ਡੋਲਣ ਨਹੀਂ ਦਿੱਤਾ, ਕਿਸੇ ਅੱਗੇ ਝੁਕਣ ਨਹੀਂ ਦਿੱਤਾ। ਮੇਰਾ ਰੋਮ ਰੋਮ ਤੁਹਾਡਾ ਸ਼ੁਕਰਗੁਜ਼ਾਰ ਹੈ ਬਾਬਾ ਜੀ। ਤੁਹਾਡੇ ਬਿਨਾਂ ਜ਼ਿੰਦਗੀ ਜੀਣੀ ਬਹੁਤ ਔਖੀ ਹੈ। ਮੇਰੀ ਤਾਂ ਜ਼ਿੰਦਗੀ ਹੀ ਤੁਸੀਂ ਹੋ ਬਾਬਾ ਜੀ। ਤੁਹਾਡਾ ਹੀ ਨਾਮ ਲੈ ਕੇ ਉੱਠੀਦਾ ਏ ਤੇ ਤੁਹਾਡਾ ਹੀ ਨਾਮ ਲੈ ਕੇ ਸੋਈਦਾ ਹੈ। ਬਸ ਇੰਨੀ ਕੁ ਕਿਰਪਾ ਰੱਖਣਾ, ਹਮੇਸ਼ਾ ਮੇਰੇ ਨਾਲ ਰਹਿਣਾ, ਮੈਨੂੰ ਕਦੇ ਵੀ ਇਕੱਲਾ ਨਾ ਛੱਡਣਾ। ਤੁਹਾਡਾ ਨਾਮ ਸਾਹਾਂ ਤੋਂ ਵੱਧ ਜ਼ਰੂਰੀ ਹੈ ਬਾਬਾ ਜੀ। ਜਿੱਥੇ ਤੁਹਾਡਾ ਨਾਮ ਨਹੀਂ ਬਾਬਾ ਜੀ, ਉੱਥੇ ਮੇਰੀ ਜ਼ਿੰਦਗੀ ਖਤਮ। ਬਾਬਾ ਜੀ, ਆਪਣਾ ਪਿਆਰ ਭਰਿਆ ਹੱਥ ਸਾਡੇ ਪਰਿਵਾਰ ਤੇ ਹਮੇਸ਼ਾ ਬਣਾਈ ਰੱਖਣਾ ਕਿ ਬਾਬਾ ਜੀ ਦੇ ਦਰ ਤੇ ਜਿਹੜਾ ਸੱਚੀ ਸ਼ਰਧਾ ਨਾਲ ਆਉਂਦਾ ਏ, ਜਿਹੜਾ ਆਪਣਾ ਸਾਫ਼ ਦਿਲ ਲੈ ਕੇ ਅਰਦਾਸ ਕਰਦਾ ਏ, ਉਹਦੀ ਅਰਦਾਸ ਉਸੇ ਵਕਤ ਹੀ ਪ੍ਰਵਾਨ ਹੋ ਜਾਂਦੀ ਹੈ, ਕਿਉਂਕਿ ਬਾਬਾ ਜੀ ਦਾ ਨਿਵਾਸ ਇੱਥੇ ਹੀ ਹੈ। ਹਾਜ਼ਰ ਨਾਜ਼ਰ ਸ਼ਕਤੀਆਂ ਪ੍ਰਤੱਖ ਹੈ। ਤੁਸੀਂ ਇੱਕ ਵਾਰੀ ਆਓ, ਸੱਚੀ ਸ਼ਰਧਾ ਨਾਲ ਆਓ। ਬਾਬਾ ਜੀ, ਮੈਂ ਇਹ ਸਾਰੇ ਆਸਰੇ ਛੱਡ ਕੇ ਤੁਹਾਡੇ ਕੋਲ ਆਇਆ ਹਾਂ। ਮੈਂ ਤੁਹਾਡੇ ਤੋਂ ਸਿਵਾਏ ਇਸ ਦੁਨੀਆ ਤੇ ਭਰੋਸਾ ਨਹੀਂ। ਦੁਨੀਆ ਨੇ ਮੈਨੂੰ ਠੋਕਰ ਮਾਰੀ ਆ, ਦੁਨੀਆ ਨੇ ਮੈਨੂੰ ਧੱਕੇ ਮਾਰੇ ਆ, ਪਰ ਮੈਨੂੰ ਤੁਹਾਡੇ ਤੇ ਬਹੁਤ ਭਰੋਸਾ ਹੈ ਬਾਬਾ ਜੀ। ਮੇਰੀ ਹਮੇਸ਼ਾ ਹੀ ਲਾਜ ਰੱਖਣਾ, ਕਦੀ ਵੀ ਕਿਸੇ ਸਾਹਮਣੇ ਨੀਵਾਂ ਨਾ ਪੈਣ ਦੇਣਾ। ਇਹ ਹੈਗੇ ਹੀ ਨਹੀਂ ਜਿੰਨਾ ਤੁਸੀਂ ਮੈਨੂੰ ਦੇ ਦਿੰਦੇ ਹੋ। ਔਖੇ ਸੌਖੇ ਵੇਲੇ ਤੁਸੀਂ ਮੇਰੀ ਬਾਂਹ ਫੜ ਕੇ ਰੱਖਦੇ ਹੋ। ਇਹ ਦੁਨੀਆ ਬਹੁਤ ਮਤਲਬੀ ਹੈ ਬਾਬਾ ਜੀ, ਪਰ ਤੁਸੀਂ ਮੈਨੂੰ ਕਦੀ ਡੋਲਣ ਨਹੀਂ ਦਿੱਤਾ, ਕਿਸੇ ਅੱਗੇ ਝੁਕਣ ਨਹੀਂ ਦਿੱਤਾ। ਮੇਰਾ ਰੋਮ ਰੋਮ ਤੁਹਾਡਾ ਸ਼ੁਕਰਗੁਜ਼ਾਰ ਹੈ ਬਾਬਾ ਜੀ। ਤੁਹਾਡੇ ਬਿਨਾਂ ਜ਼ਿੰਦਗੀ ਜੀਣੀ ਬਹੁਤ ਔਖੀ ਹੈ। ਮੇਰੀ ਤਾਂ ਜ਼ਿੰਦਗੀ ਹੀ ਤੁਸੀਂ ਹੋ ਬਾਬਾ ਜੀ। ਤੁਹਾਡਾ ਹੀ ਨਾਮ ਲੈ ਕੇ ਉੱਠੀਦਾ ਏ ਤੇ ਤੁਹਾਡਾ ਹੀ ਨਾਮ ਲੈ ਕੇ ਸੋਈਦਾ ਹੈ। ਬਸ ਇੰਨੀ ਕੁ ਕਿਰਪਾ ਰੱਖਣਾ, ਹਮੇਸ਼ਾ ਮੇਰੇ ਨਾਲ ਰਹਿਣਾ, ਮੈਨੂੰ ਕਦੇ ਵੀ ਇਕੱਲਾ ਨਾ ਛੱਡਣਾ। ਤੁਹਾਡਾ ਨਾਮ ਸਾਹਾਂ ਤੋਂ ਵੱਧ ਜ਼ਰੂਰੀ ਹੈ ਬਾਬਾ ਜੀ। ਜਿੱਥੇ ਤੁਹਾਡਾ ਨਾਮ ਨਹੀਂ ਬਾਬਾ ਜੀ, ਉੱਥੇ ਮੇਰੀ ਜ਼ਿੰਦਗੀ ਖਤਮ। ਬਾਬਾ ਜੀ, ਆਪਣਾ ਪਿਆਰ ਭਰਿਆ ਹੱਥ ਸਾਡੇ ਪਰਿਵਾਰ ਤੇ ਹਮੇਸ਼ਾ ਬਣਾਈ ਰੱਖਣਾ ਕਿ ਬਾਬਾ ਜੀ ਦੇ ਦਰ ਤੇ ਜਿਹੜਾ ਸੱਚੀ ਸ਼ਰਧਾ ਨਾਲ ਆਉਂਦਾ ਏ, ਜਿਹੜਾ ਆਪਣਾ ਸਾਫ਼ ਦਿਲ ਲੈ ਕੇ ਅਰਦਾਸ ਕਰਦਾ ਏ, ਉਹਦੀ ਅਰਦਾਸ ਉਸੇ ਵਕਤ ਹੀ ਪ੍ਰਵਾਨ ਹੋ ਜਾਂਦੀ ਹੈ, ਕਿਉਂਕਿ ਬਾਬਾ ਜੀ ਦਾ ਨਿਵਾਸ ਇੱਥੇ ਹੀ ਹੈ। ਹਾਜ਼ਰ ਨਾਜ਼ਰ ਸ਼ਕਤੀਆਂ ਪ੍ਰਤੱਖ ਹੈ। ਤੁਸੀਂ ਇੱਕ ਵਾਰੀ ਆਓ, ਸੱਚੀ ਸ਼ਰਧਾ ਨਾਲ ਆਓ। ਬਾਬਾ ਜੀ, ਮੈਂ ਇਹ ਸਾਰੇ ਆਸਰੇ ਛੱਡ ਕੇ ਤੁਹਾਡੇ ਕੋਲ ਆਇਆ ਹਾਂ। ਮੈਂ ਤੁਹਾਡੇ ਤੋਂ ਸਿਵਾਏ ਇਸ ਦੁਨੀਆ ਤੇ ਭਰੋਸਾ ਨਹੀਂ। ਦੁਨੀਆ ਨੇ ਮੈਨੂੰ ਠੋਕਰ ਮਾਰੀ ਆ, ਦੁਨੀਆ ਨੇ ਮੈਨੂੰ ਧੱਕੇ ਮਾਰੇ ਆ, ਪਰ ਮੈਨੂੰ ਤੁਹਾਡੇ ਤੇ ਬਹੁਤ ਭਰੋਸਾ ਹੈ ਬਾਬਾ ਜੀ। ਮੇਰੀ ਹਮੇਸ਼ਾ ਹੀ ਲਾਜ ਰੱਖਣਾ, ਕਦੀ ਵੀ ਕਿਸੇ ਸਾਹਮਣੇ ਨੀਵਾਂ ਨਾ ਪੈਣ ਦੇਣਾ। ਸੌਣ ਵੇਲੇ ਬਾਬਾ ਜੀ ਤੋਂ ਹੀ ਅਰਦਾਸ ਕਰਿਆ ਕਰੋ ਕਿ ਬਹੁਤ ਚੰਗਾ ਦਿਨ ਨਿਕਲਿਆ ਤੁਹਾਡਾ ਨਾਮ ਲੈ ਕੇ। ਤੁਸੀਂ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ। ਅਸੀਂ ਇੰਨੇ ਜੋਗੇ ਹੈਗੇ ਹੀ ਨਹੀਂ ਜਿੰਨਾ ਤੁਸੀਂ ਮੈਨੂੰ ਦੇ ਦਿੰਦੇ ਹੋ। ਔਖੇ ਸੌਖੇ ਵੇਲੇ ਤੁਸੀਂ ਮੇਰੀ ਬਾਂਹ ਫੜ ਕੇ ਰੱਖਦੇ ਹੋ। ਇਹ ਦੁਨੀਆ ਬਹੁਤ ਮਤਲਬੀ ਹੈ ਬਾਬਾ ਜੀ, ਪਰ ਤੁਸੀਂ ਮੈਨੂੰ ਕਦੀ ਡੋਲਣ ਨਹੀਂ ਦਿੱਤਾ, ਕਿਸੇ ਅੱਗੇ ਝੁਕਣ ਨਹੀਂ ਦਿੱਤਾ। ਮੇਰਾ ਰੋਮ ਰੋਮ ਤੁਹਾਡਾ ਸ਼ੁਕਰਗੁਜ਼ਾਰ ਹੈ ਬਾਬਾ ਜੀ। ਤੁਹਾਡੇ ਬਿਨਾਂ ਜ਼ਿੰਦਗੀ ਜੀਣੀ ਬਹੁਤ ਔਖੀ ਹੈ। ਮੇਰੀ ਤਾਂ ਜ਼ਿੰਦਗੀ ਹੀ ਤੁਸੀਂ ਹੋ ਬਾਬਾ ਜੀ। ਤੁਹਾਡਾ ਹੀ ਨਾਮ ਲੈ ਕੇ ਉੱਠੀਦਾ ਏ ਤੇ ਤੁਹਾਡਾ ਹੀ ਨਾਮ ਲੈ ਕੇ ਸੋਈਦਾ ਹੈ। ਬਸ ਇੰਨੀ ਕੁ ਕਿਰਪਾ ਰੱਖਣਾ, ਹਮੇਸ਼ਾ ਮੇਰੇ ਨਾਲ ਰਹਿਣਾ, ਮੈਨੂੰ ਕਦੇ ਵੀ ਇਕੱਲਾ ਨਾ ਛੱਡਣਾ। ਤੁਹਾਡਾ ਨਾਮ ਸਾਹਾਂ ਤੋਂ ਵੱਧ ਜ਼ਰੂਰੀ ਹੈ ਬਾਬਾ ਜੀ। ਜਿੱਥੇ ਤੁਹਾਡਾ ਨਾਮ ਨਹੀਂ ਬਾਬਾ ਜੀ, ਉੱਥੇ ਮੇਰੀ ਜ਼ਿੰਦਗੀ ਖਤਮ।
ਬਾਬਾ ਜੀ, ਆਪਣਾ ਪਿਆਰ ਭਰਿਆ ਹੱਥ ਸਾਡੇ ਪਰਿਵਾਰ ਤੇ ਹਮੇਸ਼ਾ ਬਣਾਈ ਰੱਖਣਾ ਕਿ ਬਾਬਾ ਜੀ ਦੇ ਦਰ ਤੇ ਜਿਹੜਾ ਸੱਚੀ ਸ਼ਰਧਾ ਨਾਲ ਆਉਂਦਾ ਏ, ਜਿਹੜਾ ਆਪਣਾ ਸਾਫ਼ ਦਿਲ ਲੈ ਕੇ ਅਰਦਾਸ ਕਰਦਾ ਏ, ਉਹਦੀ ਅਰਦਾਸ ਉਸੇ ਵਕਤ ਹੀ ਪ੍ਰਵਾਨ ਹੋ ਜਾਂਦੀ ਹੈ, ਕਿਉਂਕਿ ਬਾਬਾ ਜੀ ਦਾ ਨਿਵਾਸ ਇੱਥੇ ਹੀ ਹੈ। ਹਾਜ਼ਰ ਨਾਜ਼ਰ ਸ਼ਕਤੀਆਂ ਪ੍ਰਤੱਖ ਹੈ। ਤੁਸੀਂ ਇੱਕ ਵਾਰੀ ਆਓ, ਸੱਚੀ ਸ਼ਰਧਾ ਨਾਲ ਆਓ। ਬਾਬਾ ਜੀ, ਮੈਂ ਇਹ ਸਾਰੇ ਆਸਰੇ ਛੱਡ ਕੇ ਤੁਹਾਡੇ ਕੋਲ ਆਇਆ ਹਾਂ। ਮੈਂ ਤੁਹਾਡੇ ਤੋਂ ਸਿਵਾਏ ਇਸ ਦੁਨੀਆ ਤੇ ਭਰੋਸਾ ਨਹੀਂ। ਦੁਨੀਆ ਨੇ ਮੈਨੂੰ ਠੋਕਰ ਮਾਰੀ ਆ, ਦੁਨੀਆ ਨੇ ਮੈਨੂੰ ਧੱਕੇ ਮਾਰੇ ਆ, ਪਰ ਮੈਨੂੰ ਤੁਹਾਡੇ ਤੇ ਬਹੁਤ ਭਰੋਸਾ ਹੈ। ਬਾਬਾ ਜੀ, ਮੇਰੀ ਹਮੇਸ਼ਾ ਹੀ ਲਾਜ ਰੱਖਣਾ, ਕਦੀ ਵੀ ਕਿਸੇ ਸਾਹਮਣੇ ਨੀਵਾਂ ਨਾ ਪੈਣ ਦੇਣਾ।